ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੈ ਤੁਹਾਡੇ ਜਾਨਵਰ ਵਗੈਰਾ ਸੈੱਟ ਬੈਠ ਹੋਣਗੇ? ਤੇ ਇਹ ਆ ਗਏ ਸੀਗੇ ਚੋਬਰੋ ਤੇ ਬਹੁਤ ਦੇਰ ਬਾਅਦ ਬਲੌਗ ਪਾ ਲੱਗੇ ਆਪਾਂ। ਮੈਨੂੰ ਕਿ 7-8 ਦਿਨ ਹੋ ਗਏ ਆ, 5 ਕੁ ਦਿਨ ਹੋ ਗਏ ਆ, ਹਾਂ। ਤੇ ਅੱਜ ਬਲੌਗ ਆਇਆ ਤੇ ਖੋਲਦੇ ਆ ਫਿਰ ਖੁੱਡਾ ਖਾਡਾ ਤੇ ਦਿਖਾਉਣੇ ਤੁਹਾਨੂੰ ਖੁੱਡੇ ਦੇ ਜਾਨਵਰ ਕਿੱਦਾਂ ਨੇ। ਤੇ ਉਹ ਬੱਚੇ ਵੀ ਆ ਗਿਆ ਸੀਗਾ। ਬਾਕੀ ਮੈਂ ਤੁਹਾਨੂੰ ਵਿਖਾ ਦਿੰਨਾ ਜਾਨਵਰ ਆਪਣੇ। ਖੋਲਦੇ ਆ ਖੁੱਡਾ ਜੀ। ਹਾਂਜੀ, ਖੁੱਡਾ ਖੋਲ ਲਿਆ ਆਪਣਾ ਤੇ ਚੈੱਕ ਕਰੋ ਜੀ, ਕਲੀ ਕੁਲੀ ਖੰਡਾ ਆਇਆ, ਵਧੀਆ ਬਣਾਇਆ ਹੋਇਆ। ਕੱਲ ਕਲੀ ਖੰਡਾਤੀ ਸੀਗੀ। ਇੱਧਰ ਆ ਗਿਆ ਸੀ ਆਪਣਾ ਜਾਨਵਰ ਵੀ, ਆ ਵੀ ਵਧੀਆ ਉਡਾਰੀਆਂ ਮਾਰਨ ਲੱਗ ਗਏ। ਗੇੜੇ ਗੂੜੇ ਦਿੰਦੇ ਆ, ਇੱਕ ਇੱਕ ਗੇੜਾ ਦੇ ਦਿੰਦੇ ਆ, ਥੋੜਾ ਛੋਟਾ, ਏਡਾ ਵੱਡਾ ਨਹੀਂ ਦਿੰਦੇ। ਤੇ ਉਹ ਵੀ ਬੱਚੇ ਕੱਢੂਗੀ ਹਲੇ ਨਹੀਂ। ਠੀਕ ਆ, ਉਹ ਰਿਪੋਰਟਾ ਦਾਣੇ ਪਾਣੀ ਪਾ ਦਈਏ ਤੇ ਫਿਰ ਦੇਖਦੇ ਹਾਂ, ਸ਼ਾਇਦ ਬੱਚੇ ਬਹਾਉਣੇ ਹੋਏ ਤੇ ਬਿਠਾ ਲਾਂਗੇ, ਨੀਚੇ ਬਾਅਦ ਵਿੱਚ ਦੇਖੀ ਜਾਊਗੀ। ਆ ਰਹੀ ਟਰੇ ਤੇ, ਚਲ ਇੱਕ ਵਾਰ ਟਰੇ ਤਿਆਰ ਕਰ ਲਾਂ ਜੀ। ਤੇ ਚੋਬਰੋ ਐਡੀ ਜ਼ਿਆਦਾ ਸਿਰਾ ਗੱਲ ਆ ਕਿ ਖੁਸ਼ਖਬਰੀ ਤੁਹਾਨੂੰ ਕਿਵੇਂ ਦਵਾਂ ਮੈਂ, ਕਿ ਮੈਂ ਨਾ ਹੁਣੇ ਬੱਚਿਆਂ ਨਾਲ ਨਾ ਛੇੜਛਾੜ ਜਿਹੀ ਕਰਦਾ ਸੀਗਾ ਤੇ ਛਾਤਰੀ ਮੈਂ ਭੜਕਾਤੀ। ਉਹ ਜਿਹੜੇ ਬੱਚੇ ਬੈਠੇ ਸੀਗੇ ਆਪਣੇ ਵੱਡੇ ਦੋ, ਤੇ ਇੱਕ ਜਿਵੇਂ ਕਿ ਆਹ ਵਾਲਾ ਆਪਣਾ ਘਰ ਦਾ ਪੱਠਾ ਹੀ ਵੀ ਹੈ, ਇੱਕ ਆਹ ਬੱਚਾ, ਇਹ ਤੇ ਚੱਲ ਬਾਅਦ ਵਿੱਚ ਬਿਠਾਇਆ, ਇਹ ਦੋਵੇਂ ਉੱਡ ਗਏ। ਚੰਗਾ ਹਨੇਰੀ ਠਾਈ ਆ, ਦੂਰ ਤੇ ਗਏ। ਤੇ ਇਹਨੂੰ ਵੀ ਫਿਰ ਮੈਂ ਨਾ ਛਤਰੀ ਤੇ ਬਾਟਾ ਤੇ ਇਹ ਮਾੜਾ ਜਿਹਾ ਥੋੜ੍ਹਾ ਜਿਹਾ ਘਰ ਦੇ ਉੱਤੇ ਉੱਤੇ ਗੇੜਾ ਦੇ ਗਿਆ। ਬਾਕੀ ਉਹ ਜਿਹੜੇ ਬੱਚੇ ਆ, ਮੈਨੇ ਕਿ 15 ਤੋਂ 20 ਮਿੰਟ ਆਏ ਜਮਾਂ ਵਧੀਆ ਉੱਡੇ। ਮੈਂ ਵੀਡੀਓ ਸ਼ੂਟ ਨਹੀਂ ਕਰ ਸਕਦਾ ਉਸ ਸਮੇਂ, ਕਿਉਂ ਯਾਰ ਮੈਨੂੰ ਟੈਨਸ਼ਨ ਜਿਹੀ ਪੈ ਗਈ ਸੀ ਕਿ ਮੈਂ ਕਿਹਾ ਬੱਚੇ ਉਡਾਏ ਐ ਤੇ ਆਊਗੇ ਆਊਗੇ, ਐਂ ਕਰਦਾ ਕਰਦਾ ਇਹ ਉਹ ਸਾਹਮਣੇ ਮੰਦਰ ਹੈ, ਉਤੋਂ ਵੀ ਗਾਂਹ ਉੱਥੋਂ ਤਾਂ ਚੰਗੀ ਆਰਾਮ ਨਾਲ ਗੇੜਾ ਦੇ ਕੇ ਆਏ। ਐ ਵਧੀਆ ਗੇੜੇ ਦੇ ਐ ਉੱਚੇ ਦੋ ਤਿੰਨ ਗੇੜੇ ਊਂ ਦੇ ਤੇ ਇੱਥੇ ਵੀ ਐ ਘਰ ਦੇ ਉੱਤੇ ਦੇ ਉੱਤੇ ਵੀ ਘੁੰਮਦੇ ਰਹੇ। ਤੇ ਯਾਰ ਸਵਾਦ ਆ ਗਿਆ, ਮੈਂ ਨਾ ਜਿੰਨਾ ਸਵਾਦ ਅੱਜ ਆਇਆ ਨਾ, ਓਨਾ ਕਦੇ ਨਾ ਆਇਆ ਮੈਨੂੰ। ਸਹੁੰ ਲੱਗੇ ਸਵਾਦ ਪੂਰਾ ਆ ਗਿਆ ਅੱਜ ਤੇ। ਪਹਿਲੀ ਵਾਰੀ ਘਰੇ ਉਡਾਏ ਬੱਚੇ, ਮੁੜ ਕੇ ਘਰੇ ਵਾਪਸ ਆਏ, ਸਵਾਦ ਚੰਗਾ ਹਨੇਰੀ ਠਾਏ। ਲੈ ਇਹ ਵੀ ਮੈਨੂੰ ਪੂਰਾ ਸਵਾਦ ਆਇਆ ਏ। ਚਲੋ ਸੈੱਟ ਆ, ਹੁਣ ਕੱਲ੍ਹ ਨੂੰ ਉਡਾਵਾਂਗੇ, ਹੁਣ ਨਹੀਂ, ਸ਼ਾਮ ਨੂੰ ਨਹੀਂ ਯਾਰ, ਦਿਨ 'ਚ ਦੋ ਵਾਰੀ ਹੋਰ ਹੀ ਹੁੰਦਾ ਗਾ। ਤੇ ਹੁਣ ਮੈਂ ਉਡਾ ਲਿਆ, ਕੱਲ੍ਹ ਨੂੰ ਬਲੌਗ ਵੀ ਬਣਾਵਾਂਗੇ, ਕੱਲ੍ਹ ਨੂੰ ਸ਼ਾਮ ਨੂੰ ਉਡਾਵਾਂਗੇ।
ਤੇ ਬਾਕੀ ਨਾ ਇੰਨਾ ਜ਼ਿਆਦਾ ਵੀ ਨਹੀਂ ਆਪਾਂ ਉਡਾਉਣਾ ਗਾ ਯਾਰ, ਕੀ ਵਿਚਾਰੇ ਬੱਚੇ ਹੈਗੇ ਇੱਕ ਹਿਸਾਬ 'ਚ, ਤੇ ਹੋਰ ਪੰਗਾ ਪੈ ਗਿਆ ਤੇ ਭੱਜ ਭੁੱਜ ਗਏ ਤੇ ਹੋਰ ਸਿਆਪਾ ਖੜ੍ਹਾ ਹੁੰਦਾ ਨਾ ਫਿਰ। ਜੀ ਮੇਰੇ ਦੋਸਤੋ, ਆ ਗਏ ਸੀਗੇ ਉੱਤੇ, ਸ਼ਾਮ ਦਾ ਟਾਈਮ ਹੋ ਗਿਆ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੜਕੇ ਆਪਾਂ ਉਡਾ ਤੇ ਸੀਗੇ ਜਾਨਵਰ, ਪਰ ਵਿਖਾਏ ਨਹੀਂ ਵੀਡੀਓ ਦੇ ਵਿੱਚ ਤੁਹਾਨੂੰ। ਹੁਣ ਤਾਂ ਆਪਾਂ ਕੀ ਉਡਾਉਣੇ, ਬਾਕੀ ਸੈੱਟ ਆ ਸਾਰਾ ਕੁਝ, ਮਾਹੌਲ ਤੋਂ ਓਕੇ ਰਿਪੋਰਟ ਆ। ਇੱਧਰ ਦੇਖੋ, ਡੰਡਾ ਥੱਲੇ ਸੁੱਟਦਾ ਓਏ, ਉਹ ਵੀ ਬੈਠੇ ਆ ਚੁੱਪ ਕਰਕੇ ਆਪਦਾ। ਤੇ ਠੀਕ ਹੈ, ਤੇ ਦਾਣਾ ਪਾਣੀ ਪਾਉਂਦੇ ਆ, ਕਰਦੇ ਆ। ਤੇ ਇੱਕ ਮੈਂ ਟਰੇ ਤਿਆਰ ਕਰ ਲਾਂ ਤੇ ਫਿਰ ਮਿਲਦਾ ਜੀ। ਉਹ ਇੱਕ ਜਾਨਵਰ ਜਿਹਾ ਬੱਚਾ ਉੱਡ ਗਿਆ ਆਪਣਾ, ਆ ਰਿਹਾ, ਬਸ ਬਹਿ ਜਾਣਾ ਇਹਨੇ, ਬਿਠਾ ਲਈਏ। ਠੀਕ ਹੈ ਜੀ। ਜੀ ਬਿਠਾ ਲਏ ਬੱਚੇ ਤੇ ਆ ਇੱਥੇ ਆ ਕੇ ਬਹਿ ਗਿਆ। ਖੁੱਡੇ 'ਚ ਵਾੜਿਆ ਯਾਰ, ਜਾਨ ਜਿਹੀ ਨਿਕਲ ਗਈ ਨਾ। ਚਲੋ ਵਾੜਦੇ, ਥੋੜ੍ਹਾ ਉੱਡੇ ਹੁਣ ਤੇ ਘੱਟ ਹੀ ਥੋੜ੍ਹਾ ਹੁਣ ਤੇ ਦਾ ਤੜਕੇ ਵਾਹਵਾ ਚਿਰ ਉੱਡ ਗਏ ਸੀਗੇ। ਓਏ ਹੋਏ, ਜਾਨ ਨਿਕਲ ਗਈ ਯਾਰ, ਇਹ ਵੀ ਵਾੜਦੀ ਐ। ਪੂਰਾ ਜ਼ੋਰ ਲੱਗ ਗਿਆ। ਹਾਏ ਵੇਖੀ ਓਏ, ਪਾਣੀ ਪੀ ਲਾ ਪੁੱਤ ਓਏ। ਹਾਂ, ਕੀ ਹੋਇਆ ਵੇਖੀ ਭਾਈ ਦਾ ਵੀਰਾ ਜੀ। ਧਰਤੇ ਦਾਣੇ ਤੇ ਜਿਵੇਂ ਕਿ ਤੁਸੀਂ ਦੇਖ ਲਿਆ, ਕਬੂਤਰ ਆਪਾਂ ਬੱਚਾ ਉੱਡ ਗਿਆ ਸੀਗਾ ਇੱਕ, ਤੇ ਬਿਠਾ ਲਿਆ ਉਹਨੂੰ। ਜ਼ੋਰ ਚੰਗਾ ਲੱਗ ਗਿਆ, ਜ਼ੋਰ ਪੂਰਾ ਲਾਤਾ ਯਾਰ, ਮੰਨ ਗਏ। ਤੇ ਯਾਰ ਇੱਕ ਟਾਈਮ ਹੀ ਉਡਾਇਆ ਕਰਾਂਗੇ ਜੇ। ਅੱਜ ਮੈਨੂੰ ਪਤਾ ਲੱਗ ਗਿਆ ਕਿ ਦੋ ਟਾਈਮ ਨਹੀਂ ਯਾਰ, ਗਰਮੀ ਵੀ ਇੱਕ ਉੱਤੋਂ ਇੰਨੀ ਹੁੰਦੀ ਆ ਤੇ ਹਿਸਾਬ ਜਿਹੇ ਤੇ ਹੁੰਦਾ ਇੱਕ ਟਾਈਮ ਵੀ, ਦੋ ਟਾਈਮ ਨਾ ਉਡਾਇਆ ਕਰੋ ਇੰਨੀ ਗਰਮੀ 'ਚ। ਹਾਂ ਯਾਰ, ਕਬੂਤਰ ਕਬੂਤਰ ਹੁੰਦਾ ਤੇ ਹੁਣ ਦੋ ਟਾਈਮ ਉਡਾਓਗੇ ਤੇ ਯਾਰ ਕੀ ਹੋ ਜੂ। ਸੌਰੀ, ਮੈਨੂੰ ਮਾਫ ਕਰਿਓ, ਮੈਂ ਵੀ ਮੇਰੇ ਤੋਂ ਗਲਤੀ ਹੋ ਗਈ, ਮੈਂ ਦੋ ਟਾਈਮ ਐਵੇਂ ਉਡਾ ਤਾ, ਧੱਕਾ ਕੀਤਾ ਵਿਚਾਰੇ ਜਵਾਕਾਂ ਨਾਲ। ਬੱਚੇ ਸੀਗੇ, ਬਚ ਗਿਆ। ਠੀਕ ਹੈ, ਪਾਣੀ ਪੂਣੀ ਪੀਂਦੇ ਆ ਆਪਣੇ ਜਾਨਵਰ, ਓਕੇ ਰਿਪੋਰਟ ਆ, ਦੇਖ ਲਿਆ ਤੁਸੀਂ। ਤੇ ਬਾਕੀ ਠੀਕ ਹੈ ਜੀ, ਮਿਲਦੇ ਹਾਂ ਹੁਣ ਨੈਕਸਟ ਵੀਡੀਓ ਦੇ ਵਿੱਚ ਕੱਲ੍ਹ ਨੂੰ। ਤੇ ਠੀਕ ਹੈ ਜੀ, ਸਾਰੇ ਵੀਰ ਭਰਾ ਦੱਬ ਕੇ comment, share, like, comment, share ਕਰਾ ਦਿਓ, ਕਰ ਦਿਓ। ਤੇ ਆਪਦੇ ਯਾਰਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਕਰੋ, ਉਹਨਾਂ ਨੂੰ ਵੀ ਕਹੋ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਠੀਕ ਹੈ ਜੀ, ਓਕੇ ਆ। ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਓਕੇ ਜੀ।